Sarhadi loksewa samiti ਦੀ ਜਿਹੜੀ ਟੀਮ ਹੈ ਉਹ ਕੱਲ੍ਹ ਮੁੱਠਿਆਂ ਵਾਲਾ, ਸਭਰਾਵਾਂ ਤੇ ਘੜੁੰਮ ਪਿੰਡ ਦੇ ਵਿੱਚ ਗਈ, ਜਿੱਥੇ ਕਿ ਲੋਕਾਂ ਨਾਲ ਅਸੀਂ ਗੱਲਬਾਤ ਵੀ ਕੀਤੀ ਤੇ ਲੋਕਾਂ ਦੀਆਂ ਗੱਲਾਂ ਬਾਤਾਂ ਤੋਂ ਸਾਨੂੰ ਜਿਹੜੀ ਜਾਣਕਾਰੀ ਮਿਲੀ ਉਹ ਇਹੀ ਸੀ ਕਿ ਉਹਨਾਂ ਨੂੰ ਇਸ ਟਾਈਮ ਦੇ ਉੱਪਰ ਲੰਗਰ ਦੀ ਲੋੜ ਨਹੀਂ ਹੈ, ਕਿਉਂਕਿ ਲੰਗਰ ਤਾਂ ਆਮ ਸਾਰੇ ਸਾਡੀਆਂ ਸਿੱਖ ਜਥੇਬੰਦੀਆਂ ਜਿਹੜੀਆਂ ਨੇ, NGOs ਨੇ, ਉਹਨਾਂ ਸਭ ਨੇ ਲੰਗਰ ਲਗਾਏ ਹੋਏ ਹਨ ਤੇ ਉਹ ਲੰਗਰ ਉਹਨਾਂ ਤੱਕ ਪਹੁੰਚਦੇ ਵੀ ਹੋ ਰਹੇ ਆ। ਪਰ ਜਿਹੜੀ ਲੰਗਰ ਤੋਂ ਇਲਾਵਾ ਜਿਹੜੀ ਸੇਵਾ ਹੈ ਉਹ ਹਜੇ ਤੱਕ ਬਹੁਤ ਘੱਟ ਸੰਸਥਾਵਾਂ ਸ਼ਾਇਦ ਹੋਣਗੀਆਂ ਕਿ ਜਿਨ੍ਹਾਂ ਨੇ ਕੀਤੀ ਹੋਣੀ ਆ, ਕਿਉਂਕਿ ਮੈਂ ਇਕੱਲੇ Tarn Taran ਦੀ ਗੱਲ ਨਹੀਂ ਕਰ ਰਹੀ, ਮੈਂ ਪਠਾਨਕੋਟ ਦੀ ਵੀ ਗੱਲ ਕਰੂੰਗੀ, ਅੰਮ੍ਰਿਤਸਰ ਦੀ ਵੀ ਗੱਲ ਕਰੂੰਗੀ, ਅਜਨਾਲਾ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਇਹ ਸਾਰੀ ਏਰੀਆਜ਼ ਦੀ ਗੱਲ ਕਰ ਰਹੇ ਹਾਂ ਆਪਾਂ। ਸੋ ਇਹਨਾਂ ਏਰੀਆਜ਼ ਦੇ ਵਿੱਚ ਜਿਹੜੀ ਚੀਜ਼ ਅਸੀਂ ਦੇਖਣ ਚ ਆਈ ਸੀਗੀ ਸਾਡੇ 'ਚ ਕਿ ਉਹਨਾਂ ਨੂੰ ਇਸ ਟਾਈਮ ਦੇ ਉੱਪਰ ਤਰਪਾਲਾਂ ਦੀ ਲੋੜ ਆ, ਕਿ ਕਈ ਜਿਹੜੇ ਨੇ ਕਿ ਉਹ ਸੜਕਾਂ ਦੇ ਉੱਪਰ ਆਪਣੇ ਟੈਂਟ ਲਗਾ ਕੇ ਬੈਠੇ ਹਨ ਤੇ ਮੀਂਹ ਦਾ ਜਿਹੜਾ ਹੈ ਉਹ ਰੁਕਣ ਦਾ ਨਾਮ ਹੀ ਨਹੀਂ ਹੈਗਾ। ਤਰਪਾਲਾਂ ਜਿਹੜੀਆਂ ਨੇ ਉਹ ਜਿਹੜੀਆਂ ਉਹਨਾਂ ਕੋਲ ਪੁਰਾਣੀਆਂ ਕਿਤੇ ਹੈਗੀਆਂ ਤੇ ਉਹ ਖਰਾਬ ਹੋਈਆਂ ਹੋਈਆਂ ਤੇ ਤਰਪਾਲਾਂ ਦੀ ਲੋੜ ਹੈ। ਦੂਜੇ ਨੰਬਰ ਦੇ ਉੱਪਰ ਉਹਨਾਂ ਨੂੰ ਬੈਟਰੀਆਂ ਚਾਹੀਦੀਆਂ ਨੇ, ਕਿਉਂਕਿ ਤੁਹਾਨੂੰ ਪਤਾ ਕਿ ਜਿਹੜਾ ਮੌਸਮ ਹੈ ਬੜਾ ਖਰਾਬ ਆ, ਕਿ ਕੋਈ ਸੱਪ ਵਗੈਰਾ ਜਾਂ ਕੁਛ ਇੱਦਾਂ ਦੇ ਕੋਈ ਜੀਵ ਜੰਤੂ ਨੇ ਜਿਹੜੇ ਕੋਈ ਲੜ ਲੁੜ ਸਕਦੇ ਹਨ, ਜਾਂ ਉਹਨਾਂ ਨੇ ਕੋਈ ਕਿਸੇ ਜਗ੍ਹਾ 'ਤੇ ਪਹੁੰਚਣਾ ਹੋਵੇ ਤਾਂ ਉਹਨਾਂ ਦੇ ਮੋਬਾਇਲ ਵੀ ਮੈਨੂੰ ਲੱਗਦਾ ਕਿ ਚਾਰਜ ਨਹੀਂ ਹੋਣੇ ਤੇ ਉਹਨਾਂ ਨੂੰ ਬੈਟਰੀਆਂ ਦੀ ਲੋੜ ਹੈਗੀ ਆ। ਫਿਰ ਉਸ ਤੋਂ ਬਾਅਦ ਵਿੱਚ ਨੋਰਮਲ ਕਹਿ ਲਓ ਕਿ ਵੀ ਆਪਾਂ ਜਦੋਂ ਬਿਮਾਰ ਹੁੰਦੇ ਹਾਂ, ਆਪਾਂ ਨੂੰ ਫੀਵਰ ਹੁੰਦਾ ਤਾਂ ਆਪਾਂ ਫਿਰ ਕੋਈ ਨਾ ਕੋਈ ਡੋਲੋ ਦੀ ਜਾਂ ਪੈਰਾਸੀਟਾਮੋਲ ਜਾਂ ਡਿਸਪਰੀਨ ਕੁਛ ਐਸਾ ਦੀ ਆਪਾਂ ਟੈਬਲੇਟ ਵਗੈਰਾ ਲੈਂਦੇ ਹਾਂ, ਉਹ ਅਸੀਂ ਫਸਟ ਏਡ 'ਚ ਘਰ ਵੀ ਰੱਖੀਆਂ ਹੁੰਦੀਆਂ ਨੇ। ਅਤੇ ਜੇਕਰ ਇਹ ਉਹਨਾਂ ਕੋਲ ਹੋਣ ਤਾਂ ਜੇਕਰ ਉਹਨਾਂ ਨੂੰ ਇੱਦਾਂ ਦਾ ਕੋਈ ਟੈਂਪਰੇਚਰ ਦੀ ਪ੍ਰੋਬਲਮ ਹੋਵੇ ਤਾਂ ਉਹ ਉਸ ਟਾਈਮ ਉਹ ਅਰਜੈਂਟਲੀ ਉਸ ਚੀਜ਼ ਨੂੰ ਲੈ ਸਕਦੇ ਆ। ਉਹਨਾਂ ਦੇ ਬੱਚੇ ਛੋਟੇ ਛੋਟੇ ਹੈਗੇ ਨੇ ਅਤੇ 2.5-2.5, 3-3 ਸਾਲ ਦੇ, 5-5 ਸਾਲ ਦੇ ਬੱਚੇ ਵੀ ਉਹਨਾਂ ਕੋਲ ਕਈਆਂ ਕੋਲ ਹੈਗੇ ਨੇ ਅਤੇ ਮੱਛਰ ਉੱਥੇ ਬਹੁਤ ਜ਼ਿਆਦਾ ਵਾ ਅਤੇ ਮੱਛਰਾਂ ਦੇ ਲਈ ਓਡੋਮਾਸ ਵਗੈਰਾ ਜਿਹੜੀ ਹੈ ਉਹਦੀ ਰਿਕੁਆਇਰਮੈਂਟ ਹੈਗੀ ਆ। ਇਸ ਤੋਂ ਇਲਾਵਾ ਕਿ ਜਿਵੇਂ ਕਿ ਦੁੱਧ ਦਾ ਉੱਥੇ ਬਹੁਤ ਘੱਟ ਹੈ ਅਤੇ ਦੁੱਧ ਦੇ ਲਈ ਫਿਰ ਸੁੱਕਾ ਦੁੱਧ ਜਿਹੜਾ ਹੈ ਉਹ ਆਪਾਂ ਦਿੱਤਾ ਜਾਵੇ, ਨਾਲ ਦੀ ਨਾਲ ਚਾਹ ਪੱਤੀ ਖੰਡ ਦਿੱਤੀ ਜਾਵੇ ਤਾਂ ਕਿ ਅਗਰ ਉਹਨਾਂ ਨੂੰ ਲੋੜ ਪਵੇ ਜਾਂ ਔਖ ਮਹਿਸੂਸ ਹੋਵੇ ਤਾਂ ਫਿਰ ਉਹ ਚਾਹ ਬਣਾ ਕੇ ਪੀ ਸਕਦੇ ਹਨ। ਇਹਦੇ ਨਾਲ ਦੀ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਕਿ ਆਪਾਂ ਕਹਿੰਦੇ ਹਾਂ ਕਿ ਭੁੱਜੇ ਹੋਏ ਚਨੇ ਜਿਹੜੇ ਆ, ਕਿ ਜੇਕਰ ਉਹਨਾਂ ਨੂੰ ਟਾਈਮ 'ਤੇ ਲੰਗਰ ਨਹੀਂ ਮਿਲਦਾ ਜਾਂ ਰੋਟੀ ਨਹੀਂ ਮਿਲਦੀ ਤਾਂ ਫਿਰ ਉਹ ਉਸ ਚੀਜ਼ ਨੂੰ ਥੋੜ੍ਹਾ ਖਾ ਪੀ ਕੇ ਆਪਣਾ ਸਾਰ ਸਕਦੇ ਆ। ਇਹਦੇ ਨਾਲ ਦੀ ਨਾਲ ਜਿਹੜੇ ਬੱਚੇ ਨੇ 2-2 ਸਾਲ ਦੇ, 2.5-2.5 ਸਾਲ ਦੇ ਬੱਚੇ ਜਿਹੜੇ ਹੈਗੇ ਆ, ਉਹ ਬੱਚੇ ਰੋਟੀ ਜ਼ਿਆਦਾ ਨਹੀਂ ਖਾ ਸਕਦੇ, ਤਾਂ ਉਹਨਾਂ ਲਈ ਇਹ ਚੀਜ਼ ਹੈਗੀ ਆ ਕਿ ਉਹਨਾਂ ਨੂੰ ਬਿਸਕੁਟ ਹੋ ਗਈਆਂ, ਰਸਾ ਹੋ ਗਏ ਜਾਂ ਕੁਛ ਇੱਦਾਂ ਦੇ ਪੈਕਟਸ ਫਿਰ ਆਪਾਂ ਉਹਨਾਂ ਨੂੰ ਮੁਹੱਈਆ ਕਰਵਾ ਦਈਏ, ਕਿਉਂਕਿ ਦਾਲ ਅਤੇ ਫੁਲਕੇ ਨਾਲ ਵੀ ਸਾਰਾ ਕੁਛ ਨਹੀਂ ਹੁੰਦਾ ਕਿ ਹੋਰ ਵੀ ਬਹੁਤ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਾਂ ਦੇ ਸਕਦੇ ਹਾਂ ਅਤੇ ਕੋਸ਼ਿਸ਼ ਕਰੀਏ ਕਿ ਆਪਾਂ ਇਹ ਚੀਜ਼ਾਂ ਦਈਏ। ਜਿਹੜੇ ਨੇੜੇ ਨੇੜੇ ਦੇ ਪਿੰਡ ਹੈ ਉਹਨਾਂ ਨੂੰ ਛੱਡ ਕੇ ਪਿਛਲੇ ਪਿੰਡਾਂ ਵਾਲੇ ਪਾਸੇ ਆਪਾਂ ਤਰਜੀਹ ਦਈਏ। ਪਿਛਲੇ ਪਿੰਡਾਂ ਦੇ ਵਿੱਚ ਹੀ ਮੁਸ਼ਕਲਾਂ ਨੇ ਇਸ ਟਾਈਮ ਦੇ ਉੱਪਰ, ਨੇੜੇ ਵਾਲੇ ਪਿੰਡਾਂ ਵਿੱਚ ਕੋਈ ਮੁਸ਼ਕਲਾਂ ਨਹੀਂ ਹੈਗੀਆਂ। ਜਿਹੜੇ ਵਧੀਆ ਘਰੋਂ ਸਰਮਾਏਦਾਰ ਨੇ ਉਹ ਆਪਣੇ ਵਧੀਆ ਘਰਾਂ ਸਰਮਾਏਦਾਰ ਰਿਸ਼ਤੇਦਾਰਾਂ ਦੇ ਕੋਲ ਪਹੁੰਚ ਚੁੱਕੇ ਹਨ ਅਤੇ ਜਿਹੜੇ ਲੋਅਰ ਨੇ, ਜਿਹੜੇ ਕਿ ਵਿਚਾਰੇ ਬਹੁਤ ਹੀ ਗਰੀਬ ਗੁਰਬੇ ਹਨ, ਲੋੜਵੰਦ ਨੇ, ਉਹਨਾਂ ਨੂੰ ਹੀ ਸਹਾਇਤਾ ਮੁਹੱਈਆ ਕਰਾਈ ਜਾ।
ਪੱਠੇ ਹੈਗੇ ਨੇ, ਚਾਰ ਚੂਰ ਕੋਈ ਵਗੈਰਾ ਆ?
ਪੱਠੇ ਦਾ ਉੱਥੇ ਲੜਾਈ ਪਈ ਭਰਾਵਾ, ਉੱਥੇ ਪੱਠੇ ਲਾਹੁਣ ਆਏ ਤੇ ਬਸੱਬਾ ਮੈਂ ਵੀ ਚੁੱਕ ਲਿਆ, ਤੂੰ ਪੱਠੇ ਮੇਰੇ ਤੋਂ ਖੋਈ ਜਾਵੇ।
ਕੋਈ ਨਹੀਂ ਬਾਪੂ ਜੀ, ਪੱਠੇ ਵੀ ਆਉਣਗੇ, ਸਵੇਰ ਤੋਂ ਪਹਿਲੇ ਟਾਈਮ ਆ ਜਾਣਗੇ।
ਹਾਂਜੀ।
ਤੇ ਸੌਦੇ ਪੱਤੇ ਦੀ ਲੋੜ ਤੇ ਨਹੀਂ ਹੈ?
ਸੌਦਾ ਪੱਤਾ ਵੀ ਹੁੰਦਾ ਜੋ ਚੱਲਦਾ ਜਾਂਦਾ।
ਨਹੀਂ, ਹੁਣ ਹੈਗਾ ਕੋਲ ਅੱਜ 2-4 ਦਿਨ
ਆਹ 2-4 ਦਿਨ ਵਾਸਤੇ ਹੈਗਾ ਮਾਲ। ਕੋਈ
ਤੇ ਸਿਹਤ ਵਗੈਰਾ ਕੋਈ ਦਵਾ ਦਾਰੂ ਦੀ ਤੇ ਨਹੀਂ ਲੋੜ ਜੀ?
ਨਹੀਂ, ਹੁਣ ਦਵਾ।
ਠੀਕ, ਚਲੋ ਮਹਾਰਾਜ ਤੰਦਰੁਸਤੀ ਰੱਖੇ।
ਤੰਦਰੁਸਤੀ
ਤੇ ਕੋਈ ਨਹੀਂ ਬਾਬਾ ਜੀ, ਇਹ ਪਾਣੀ ਲੈ ਲੈਣ ਦਿਓ ਤੇ ਆਪਾਂ ਜ਼ਰੂਰ ਇੱਥੇ ਮੋਰਚਾ ਲਾਵਾਂਗੇ। ਨਾਂ ਕੀ ਆਪਣਾ?
ਮੇਰਾ ਰੂੜ ਸੋਂ ਜੀ।
ਰੂੜ ਸੋਂ।
ਆ ਸ਼ਾਮ ਸੋਂ ਮੈਥੋਂ।
ਨੰਬਰ ਤਾਂ ਤੁਸੀਂ ਨੰਬਰ ਆਪਣਾ ਦੇ ਦਿਓ ਸਾਨੂੰ, ਅਸੀਂ
ਹਾਂਜੀ, ਨੰਬਰ ਲੈ, ਨਹੀਂ, ਕਾਰਡ ਦੇ ਦਿਓ।
ਅਸੀਂ ਇੱਕ ਚੀਜ਼ ਹੋਰ ਵੀ ਸੀ ਕਿ ਚਲੋ ਅਸੀਂ ਐਜ਼ ਅ ਹਿਊਮਨ ਬੀਇੰਗ, ਇਨਸਾਨ ਇਨਸਾਨ ਦੀ ਮਦਦ ਕਰਦਾ, ਇਨਸਾਨ ਦੀ ਮਦਦ ਤੋਂ ਬਾਅਦ ਇੱਕ ਜਾਨਵਰ ਵੀ ਆਂਦਾ, ਜਿਹੜਾ ਕਿ ਉਹਦੇ ਵਿੱਚ ਵੀ ਜਾਨ ਹੈਗੀ ਹੈ, ਪਰਮਾਤਮਾ ਨੇ ਉਹਨੂੰ ਵੀ ਇਸ ਧਰਤੀ ਤੇ ਭੇਜਿਆ, ਉਹ ਵੀ ਇਸ ਟਾਈਮ ਮੁਸ਼ਕਿਲ ਦੇ ਵਿੱਚ ਹੈ। ਤੇ ਪਸ਼ੂਆਂ ਦਾ ਚਾਰਾ ਹੋ ਗਿਆ, ਫਿਰ ਉਸ ਤੋਂ ਬਾਅਦ ਚ ਤੂੜੀ ਹੋ ਗਈ, ਅਚਾਰ ਹੋ ਗਿਆ, ਇਹੋ ਜਿਹਾ ਸਮਾਨ ਜਿਹੜਾ ਹੈ ਉਹ ਪਸ਼ੂਆਂ ਨੂੰ ਵੀ ਦਿੱਤਾ ਜਾਵੇ। ਇਹਦੇ ਨਾਲ ਦੀ ਨਾਲ ਵੈਟਰਨਰੀ ਜਿਹੜੇ ਡਾਕਟਰਸ ਹੁੰਦੇ ਆ, ਉਹਨਾਂ ਦੀ ਟੀਮ ਦੇ ਨਾਲ ਵੀ ਗੱਲ ਕੀਤੀ ਜਾਵੇ ਕਿ ਜਦੋਂ ਵੀ ਲੋੜ ਪਵੇ, ਜੇ ਉਹ ਡੰਗਰ ਬਿਮਾਰ ਹੋ ਰਹੇ ਆ ਜਾਂ ਉਹਨਾਂ ਨੂੰ ਕੋਈ ਬਿਮਾਰੀ ਲੱਗ ਰਹੀ ਆ ਜਾਂ ਉਹ ਠੀਕ ਨਹੀਂ ਹੈਗੇ, ਤਾਂ ਜੋ ਉਹਨਾਂ ਦੀ ਰਿਕੁਆਇਰਮੈਂਟ ਦੇ ਅਕੋਰਡਿੰਗ ਕੋਈ ਦਵਾਈ ਹੈਗੀ ਆ, ਉਹ ਦਵਾਈ ਵੀ ਪ੍ਰੋਵਾਈਡ ਕੀਤੀ ਜਾਵੇ। ਸੋ ਅੰਤ ਵਿੱਚ ਮੈਂ ਇਹੀ ਕਹਾਂਗੀ ਕਿ sarhadi loksewa samiti ਨਾਲ ਜੁੜੋ, ਸਾਡੇ ਨਾਲ ਕੰਟੈਕਟ ਕਰੋ। ਸਾਡਾ ਨੰਬਰ ਅਸੀਂ ਇੱਥੇ ਦੇ ਰਹੇ ਹਾਂ। ਉਸ ਨੰਬਰ ਤੇ ਅਗਰ ਤੁਹਾਨੂੰ ਕਿਤੇ ਵੀ ਕੋਈ ਵੀ ਲੋੜ ਹੈਗੀ ਹੈ ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇਸ ਟਾਈਮ ਦੇ ਉੱਪਰ ਅਸੀਂ Tarn Taran ਦਾ ਸਾਰਾ ਏਰੀਆ ਜਿਹੜਾ ਹੈ ਉਹਦਾ ਸਰਵੇ ਵੀ ਕਰ ਰਹੇ ਹਾਂ ਔਰ ਜਿੱਥੇ ਜਿੱਥੇ ਲੋੜ ਵੀ ਹੈਗੀ ਹੈ ਅਸੀਂ ਉਹ ਵੀ ਪੂਰਤੀ ਕਰ ਰਹੇ ਹਾਂ। ਤੇ ਕੱਲ੍ਹ ਨੂੰ ਸਾਡੀ sarhadi loksewa samiti ਦੀ ਜਿਹੜੀ ਟੀਮ ਹੈ, ਜਿੱਥੇ ਅਸੀਂ ਜਾ ਕੇ ਆਏ ਹਾਂ, ਸੱਭਰਵਾਲ ਸਭਰਾਵਾਂ ਪਿੰਡ ਜਾ ਕੇ ਆਏ ਹਾਂ, ਉਸ ਤੋਂ ਬਾਅਦ ਵਿੱਚ ਠੱਠਰੀਆਂ ਜਾ ਕੇ ਆਏ ਹਾਂ ਤੇ ਨਾਲ ਦੀ ਨਾਲ ਘੁੰਮਣ ਜਾ ਕੇ ਆਏ ਹਾਂ। ਉੱਥੇ ਵੀ ਅਸੀਂ ਜਾ ਕੇ ਇਹ ਚੀਜ਼ਾਂ ਜਿਹੜੀਆਂ ਮੁਹੱਈਆ ਕਰਵਾਉਣ ਲੱਗੇ ਹਾਂ। ਤੇ ਜੇਕਰ ਤੁਹਾਨੂੰ ਵੀ ਕਿਤੇ ਲੋੜ ਹੋਵੇ ਤਾਂ ਸਾਨੂੰ ਜ਼ਰੂਰ ਦੱਸਿਓ। ਧੰਨਵਾਦ।
ਭਾਈ, ਇਹ ਕਿਹੜਾ ਇਲਾਕਾ ਤੁਹਾਡਾ?
ਸਾਡਾ ਪਿੰਡ ਤੇ ਆ ਬੂਹ ਜੀ।
ਹਾਂਜੀ।
ਇਹ ਕੁੱਤੀ ਵਾਲੇ ਦੇ ਲਾਗੇ ਪੈ ਜਾਂਦਾ ਦਰਿਆ ਜਿਹੜਾ ਜਾਂਦਿਆ ਜੀ। ਟਾਹਲੀਆਂ ਵਾਲਾ।
Harike ਵਾਲਾ ਵਾ?
ਹਾਂਜੀ, Harike pattan ਵਾਲਾ ਜੀ।
ਇੱਥੇ ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ?
ਨੁਕਸਾਨ ਭਾਜੀ ਬਹੁਤ ਜ਼ਿਆਦਾ ਆਇਆ ਵਾ। ਇਹਦੇ ਵਿੱਚ ਜਿਹੜੀ ਜਾਂਦੀ ਪਾੜ, ਉਹ ਤੋਂ ਜ਼ਿਆਦਾ ਜਿੰਨਾ ਵੀ ਜਾਣੀ ਕਿ ਵੀ ਇੱਧਰ ਝੋਨਾ, ਮੱਕੀ, ਆਵੇ ਕਮਾਦ ਜਿੰਨਾ ਵੀ ਵੇਖੋ ਇੱਧਰ ਕਿੰਨਾ ਲੱਗਾ ਵਾ। ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਇੱਧਰ।
ਕਿੰਨਾ ਕੁ ਤੁਹਾਡੇ ਹਿਸਾਬ ਨਾਲ?
ਏਕੜ ਇੱਥੇ ਤੇ ਹਜ਼ਾਰਾਂ ਹੀ ਕਿੱਲੇ ਆ ਤੇ। ਹਾਂਜੀ।
ਜਿਹੜਾ ਸਰਕਾਰਾਂ ਜਿਹੜੇ ਉਹ ਦੇਣ ਡੀਆਂ ਵੀ 1500 ਕਿੱਲਾ ਹੀ ਆ, ਉਹ ਤੋਂ ਕਿੱਲੇ ਆਣਾ।
ਹਾਂਜੀ।
ਗਰਾਊਂਡ ਸੱਚਾਈ ਕੁਝ ਹੋ ਰਿਹਾ?
ਹਾਂਜੀ, ਹਾਂਜੀ।
ਤੁਸੀਂ ਇੱਥੇ ਕਿੰਨੇ ਦਿਨ ਤੋਂ ਆਏ?
ਇੱਥੇ ਸਾਨੂੰ ਤਾਂ 5-7 ਦਿਨ ਹੀ ਹੋਏ ਆ ਜੀ। ਉਸ ਤਰ੍ਹਾਂ ਤੇ ਇੱਥੇ 3 ਤਰੀਕ
ਚੱਲਦੇ ਨੂੰ ਮਹੀਨਾ ਹੀ ਹੋ।
3 ਤਰੀਕ ਦਾ ਇੱਥੇ ਆ ਦਰਿਆ ਆਉਣ ਡਿਆ ਵਾ ਤੇ 2 ਕੁ ਦਿਨ ਰਹਿ ਗਏ, 3 ਤਰੀਕ ਨੂੰ ਮਹੀਨਾ ਆ ਜਾਣਾ ਵਾ, ਪਰਸੋਂ ਚੌਥ, ਪਰਸੋਂ ਹੋਊਗਾ। ਹਾਂਜੀ।
ਤੁਸੀਂ ਪ੍ਰਸ਼ਾਸਨ ਤੋਂ ਜਾਂ ਦੂਜੇ ਲੋਕਾਂ ਤੋਂ ਕੀ ਅਪੀਲ ਕਰਦੇ ਹੋ?
ਅਸੀਂ ਤੇ ਇਹੋ ਅਪੀਲ ਕਰਦੇ ਆਂ ਵੀ ਆਹ ਬੰਨ੍ਹ ਸਾਰਾ ਇੱਧਰ ਜਿੰਨਾ ਅੱਗੇ ਵੀ 10 ਕਿਲੋਮੀਟਰ ਤੱਕ ਵਾ, 10 ਕੁ ਕਿੱਲੇ ਪੱਕਾ ਹੋਇਆ ਵਾ, ਆ ਸਾਰਾ ਸਾਰਾ ਹੋਰ ਪੱਕਾ ਹੋਵੇ ਇੱਧਰ ਨਾਲ। ਹਾਂਜੀ।
ਪੱਥਰ ਲੱਗਾ ਹੋਵੇ ਤੇ ਵਧੀਆ ਵਾ।